ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਮੈਟਰਿਜ਼ ਦਾ ਜਿਹੜਾ ਐਗਜ਼ਿਟ ਪੋਲ ਆ, ਉਹ ਆਇਆ। ਉਹਦੇ ਮੁਤਾਬਕ ਆਪ ਨੂੰ 3 ਤੋਂ 6 ਸੀਟਾਂ ਮਿਲ ਸਕਦੀਆਂ ਵਾ, ਅਕਾਲੀ ਦਲ ਨੂੰ 1 ਤੋਂ 4, ਬੀਜੇਪੀ ਨੂੰ 0 ਤੋਂ 2, ਵੱਧ ਤੋਂ ਵੱਧ 2, ਹੋ ਸਕਦਾ ਕੋਈ ਨਾ ਸੀਟ ਮਿਲੇ। ਕਾਂਗਰਸ ਨੂੰ 3 ਵੀ ਸੀਟਾਂ ਮਿਲ ਸਕਦੀਆਂ, ਹੋ ਸਕਦਾ ਕੋਈ ਸੀਟ ਨਾ ਮਿਲੇ। ਸੋ ਮੈਟਰਿਜ਼ ਦੇ ਮੁਤਾਬਕ ਆਪ ਨੂੰ 3 ਤੋਂ 6, ਅਕਾਲੀ ਦਲ ਨੂੰ 1 ਤੋਂ 4। ਸੋ ਉਹਨਾਂ ਮੁਤਾਬਕ ਆਪ ਤੇ ਅਕਾਲੀ ਦਲ ਦਾ ਪਰਫਾਰਮੈਂਸ ਇੱਥੇ ਚੰਗਾ ਰਿਹਾ ਵਾ। ਇਹ ਆਪ ਵਾਸਤੇ ਇਹ ਇੱਕ ਤਰੀਕੇ ਨਾਲ ਰੀਜ਼ਨੇਬਲੀ ਚੰਗੀ ਖਬਰ ਆ, ਅਕਾਲੀ ਦਲ ਵਾਸਤੇ ਵੀ ਚੰਗੀ ਖਬਰ ਆ ਵੀ 1 ਤੋਂ 4 ਸੀਟਾਂ ਵਿੱਚ ਜਾ ਸਕਦੇ ਆ। ਪਰ ਚਨਕਿਆ ਤੇ ਇੰਡੀਆ ਟੁਡੇ ਦੇ ਐਗਜ਼ਿਟ ਪੋਲਸ ਮੁਤਾਬਕ ਬੜੇ ਹੈਰਾਨੀਜਨਕ ਨਤੀਜੇ ਆ ਰਹੇ ਆ। ਚਨਕਿਆ ਮੁਤਾਬਕ ਭਾਜਪਾ ਨੂੰ 1 ਤੋਂ 4 ਸੀਟਾਂ ਮਿਲ ਸਕਦੀਆਂ। ਪਿਛਲੀ ਵਾਰੀ ਭਾਜਪਾ ਨੂੰ 2 ਸੀਟਾਂ ਮਿਲੀਆਂ ਸੀ, ਗੁਰਦਾਸਪੁਰ ਤੇ ਹੁਸ਼ਿਆਰਪੁਰ। ਸੋ ਚਨਕਿਆ ਮੁਤਾਬਕ ਭਾਜਪਾ ਨੂੰ 1 ਤੋਂ 4, ਆਪ ਨੂੰ 0 ਤੋਂ 2, ਕਾਂਗਰਸ ਨੂੰ 1 ਤੋਂ 4, ਅਦਰਸ ਨੂੰ 1 ਤੋਂ 3। ਫਿਰ ਦੱਸ ਦਵਾਂ, ਚਨਕਿਆ ਮੁਤਾਬਕ ਭਾਜਪਾ ਨੂੰ 1 ਤੋਂ 4, ਆਪ ਨੂੰ 0 ਤੋਂ 2, ਕਾਂਗਰਸ ਨੂੰ 1 ਤੋਂ 4, ਅਦਰਸ ਨੂੰ 1 ਤੋਂ 3। ਇਹਦਾ ਮਤਲਬ ਆ ਕਾਂਗਰਸ ਔਰ ਭਾਜਪਾ ਦਾ ਪਰਫਾਰਮੈਂਸ ਜਿਹੜਾ ਵਾ, ਉਹ ਕਰੀਬ ਕਰੀਬ ਆਪਸ ਦੇ ਵਿੱਚ ਕਈ ਥਾਵਾਂ ਤੇ ਸੀਟ ਵਾਈਜ਼ ਟੱਕਰ ਲੱਗ ਰਹੀ ਹੈ, ਲੇਕਿਨ ਮਾਰਜਨ 1 ਤੋਂ 4 ਦਾ ਵਾ, ਸੋ ਉਹਦੇ 'ਚ ਪਤਾ ਨਹੀਂ ਹੁੰਦਾ, ਜੇ ਇੱਕ ਆ ਗਈ, ਦੂਜੇ ਨੂੰ 4 ਆ ਗਿਆ ਤੇ ਬਹੁਤ ਫਰਕ ਹੋ ਸਕਦਾ ਵਾ। ਇੰਡੀਆ ਟੁਡੇ ਦਾ ਬੜਾ ਡੈਫੀਨਿਟਿਵ ਐਗਜ਼ਿਟ ਪੋਲ ਆ, ਉਹਨਾਂ ਮੁਤਾਬਕ ਕਾਂਗਰਸ ਨੂੰ 7 ਤੋਂ 9। ਸੋ ਉਹਨਾਂ ਵਾਸਤੇ ਕਾਂਗਰਸ ਜਿਹੜੀ ਆ, ਉਹ ਆਲਮੋਸਟ 2019 ਵਾਲਾ ਪਰਫਾਰਮੈਂਸ ਰਿਪੀਟ ਕਰੂਗੀ, ਇਹ ਇਸ ਦੇ ਬਾਵਜੂਦ ਕਿ ਉਹਨਾਂ ਦੇ ਬਹੁਤ ਸਾਰੇ ਲੀਡਰ ਪਾਰਟੀ ਨੂੰ ਛੱਡ ਗਏ। ਸੋ ਕਾਂਗਰਸ ਨੂੰ 7 ਤੋਂ 9, ਭਾਜਪਾ ਨੂੰ 2 ਤੋਂ 4, ਆਪ ਨੂੰ 0 ਤੋਂ 2, ਵੱਧ ਤੋਂ ਵੱਧ 2, ਅਦਰਸ ਨੂੰ ਸ਼ਾਇਦ ਇੱਕ ਸੀਟ ਮਿਲ ਸਕਦੀ ਹੈ ਔਰ ਅਕਾਲੀ ਦਲ ਨੂੰ 2 ਤੋਂ 3। ਮੈਂ ਫਿਰ ਦੱਸ ਦਵਾਂ, ਇੰਡੀਆ ਟੁਡੇ ਐਗਜ਼ਿਟ ਪੋਲ ਮੁਤਾਬਕ ਪੰਜਾਬ ਦੇ ਵਿੱਚ ਕਾਂਗਰਸ ਨੂੰ 7 ਤੋਂ 9, ਅਕਾਲੀ ਦਲ ਨੂੰ 2 ਤੋਂ 3, ਭਾਜਪਾ ਨੂੰ 2 ਤੋਂ 4, ਅਦਰਸ ਨੂੰ, ਆਪ ਨੂੰ 0 ਤੋਂ 2, ਅਦਰਸ ਨੂੰ 0 ਤੋਂ 1। ਅਦਰਸ ਸ਼ਾਇਦ ਉਹ ਖਡੂਰ ਸਾਹਿਬ ਬਾਰੇ ਮੇਰੇ ਖਿਆਲ ਕਾਫੀ ਚਰਚਾ ਰਹੀ ਆ ਕਿ ਉਹ ਇੱਕ ਇੰਡੀਪੈਂਡੈਂਟ ਉਮੀਦਵਾਰ ਅੰਮ੍ਰਿਤਪਾਲ ਨੂੰ ਮਿਲ ਸਕਦੀ ਆ, ਹਾਲਾਂਕਿ ਇਹਨਾਂ ਨੇ ਸਪੈਸੀਫਾਈ ਨਹੀਂ ਕੀਤਾ। ਵੋਟ ਸ਼ੇਅਰ ਵਾਈਜ਼ ਕਾਂਗਰਸ ਦਾ ਵੋਟ ਸ਼ੇਅਰ 31%, ਭਾਜਪਾ ਦਾ 26%, ਆਲਮੋਸਟ ਵੱਡਾ ਜੰਪ ਆ ਭਾਜਪਾ ਦੇ ਵੋਟ ਸ਼ੇਅਰ ਵਾਸਤੇ। ਆਪ ਦਾ 18%, ਬਹੁਤ ਡ੍ਰੌਪ ਆ ਆਪ ਦੇ ਵੋਟ ਸ਼ੇਅਰ ਵਾਸਤੇ ਜੇ ਇਹ ਸਰਵੇ ਜਾਂ ਐਗਜ਼ਿਟ ਪੋਲ ਸਹੀ ਆ। ਅਕਾਲੀ ਦਲ ਦਾ ਵੋਟ ਸ਼ੇਅਰ 20%, ਅਕਾਲੀ ਦਲ ਦਾ 20 ਵੋਟ ਸ਼ੇਅਰ ਦੇ ਵਿੱਚ ਡ੍ਰੌਪ ਆ 2019 ਨਾਲੋਂ। ਸੋ ਇਸ ਕਰਕੇ ਵੋਟ ਸ਼ੇਅਰ ਦੇ ਵਿੱਚ ਭਾਜਪਾ ਵਾਸਤੇ ਬਹੁਤ ਵੱਡੀ ਗੇਨ ਆ। ਸੀਟਾਂ ਉਹਨਾਂ ਦੀਆਂ ਇੰਡੀਆ ਟੁਡੇ ਮੁਤਾਬਕ 2 ਤੋਂ 4 ਦੱਸਦੀਆਂ, ਸੀਟਾਂ 2 ਵੀ ਆਉਣ ਔਰ ਜੇ ਵਾਕਈ ਵੋਟ ਸ਼ੇਅਰ ਉਹਨਾਂ ਦਾ 26% ਵੱਧ ਜਾਂਦਾ ਵਾ, ਪਹਿਲੀ ਵਾਰੀ ਇਕੱਲੇ ਇਲੈਕਸ਼ਨ ਲੜ ਰਹੇ ਆ, ਤੇ ਇਹ ਬਹੁਤ ਵੱਡੀ ਉਹਨਾਂ ਵਾਸਤੇ ਪ੍ਰਾਪਤੀ ਹੋਵੇਗੀ। ਲੇਕਿਨ ਪੰਜਾਬ ਦੀ ਹਾਲੀ ਸਿਚੁਏਸ਼ਨ ਮੈਨੂੰ ਹਾਲੀ ਵੀ ਲੱਗ ਰਿਹਾ ਵਾ ਕਿ ਬਹੁਤੀ ਕਲੀਅਰ ਨਹੀਂ, ਕਿਉਂਕਿ ਮੈਂ ਤਿੰਨ ਐਗਜ਼ਿਟ ਪੋਲਸ ਬਾਰੇ ਦੱਸਿਆ, ਮੈਟ੍ਰਿਸ, ਚਨਕਿਆ ਤੇ ਇੰਡੀਆ ਟੁਡੇ, ਤਿੰਨੇ ਹੀ ਕਾਫੀ ਫਰਕ ਹੈ। ਇੰਡੀਆ ਟੁਡੇ ਬੜਾ ਕਲੀਅਰ ਕਾਂਗਰਸ ਨੂੰ ਲੀਡ ਦੇ ਰਿਹਾ ਵਾ 7 ਤੋਂ 9 ਸੀਟਾਂ ਦੀ, ਟੋਟਲ 7 ਤੋਂ 9 ਸੀਟਾਂ, ਔਰ ਚਨਕਿਆ ਜਿਹੜਾ ਵਾ ਉਹ ਕਾਂਗਰਸ ਨੂੰ ਸਿਰਫ 1 ਤੋਂ 4 ਸੀਟਾਂ ਦੇ ਰਿਹਾ, ਭਾਜਪਾ ਨੂੰ ਉਹ ਜ਼ਰੂਰ 1 ਤੋਂ 4 ਦੇ ਰਿਹਾ ਨਾਲ ਨਾਲ। ਸੋ ਇਸ ਕਰਕੇ ਇਹ ਇਸ ਵੇਲੇ ਕਾਫੀ ਇਹ ਸਿਚੁਏਸ਼ਨ ਹੈ ਇਸ ਵੇਲੇ। ਪੰਜਾਬ ਬਾਰੇ ਸਥਿਤੀ ਹਾਲੀ ਵੀ ਐਗਜ਼ਿਟ ਪੋਲਸ ਦੇ ਵਿੱਚ ਕਲੀਅਰ ਨਹੀਂ, ਔਰ ਇਹਦੀ ਹੈਰਾਨੀ ਇਸ ਕਰਕੇ ਵੀ ਆ ਕਿਉਂਕਿ ਇੱਥੇ ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਆਪ ਦੇ ਵਿੱਚ ਤੇ ਕਾਂਗਰਸ ਦੇ ਵਿੱਚ ਸਮਝੌਤਾ ਹੈ ਕਿ ਨਹੀਂ ਹੈ। ਅੱਜ ਵੋਟਾਂ ਵਾਲੇ ਦਿਨ ਦੋ ਥਾਵਾਂ ਤੋਂ, ਲੁਧਿਆਣੇ ਤੋਂ ਖਬਰ, ਇੱਕ ਰਿਊਮਰ ਫੈਲ ਗਿਆ ਉੱਥੇ ਕਿ ਸ਼ਾਇਦ ਕਾਂਗਰਸ ਦਾ ਉਮੀਦਵਾਰ ਜਿਹੜਾ ਵਾ ਉਹ ਚਾਹੁੰਦਾ ਵਾ ਵੀ ਆਪ ਨੂੰ ਸਪੋਰਟ ਕਰ ਦਿਓ, ਸ਼ਾਇਦ ਮੈਂ ਨਹੀਂ ਜਿੱਤ ਰਿਹਾ। ਰਾਜਾ ਵੜਿੰਗ ਖੁਦ ਉੱਥੇ ਇਲੈਕਸ਼ਨ ਲੜ ਰਹੇ ਨੇ ਔਰ ਜਿਹੜਾ ਉੱਥੇ ਆਪ ਦਾ ਉਮੀਦਵਾਰ ਆ, ਉਹਦਾ ਬੇਟੇ ਨੇ ਕਹਿਤਾ ਜੀ, ਸਵੇਰੇ ਸਵੇਰੇ ਸਾਡੇ ਘਰ ਆਇਆ ਸੀਗਾ ਰਾਜਾ ਵੜਿੰਗ ਔਰ ਉਹਨਾਂ ਨੇ ਕਹਿਤਾ ਵਾ ਵੀ ਵੋਟ ਜਿਹੜੀ ਆ ਆਪ ਨੂੰ ਪਾ ਦਿਓ। ਰਾਜਾ ਵੜਿੰਗ ਨੇ ਫਿਰ ਇਹਦੀ ਆਲੋਚਨਾ ਕੀਤੀ, ਉਹਨਾਂ ਕਿਹਾ ਜੀ ਮੈਂ ਉਸ ਇਲਾਕੇ 'ਚ ਗਿਆ ਸੀ, ਜਿਹੜਾ ਆਪ ਦਾ ਉਮੀਦਵਾਰ ਆ ਉਹਦੇ ਕਜ਼ਨ ਨੂੰ ਮਿਲਣ ਵਾਸਤੇ ਮੈਂ ਗਿਆ ਸੀ, ਬਿਲਕੁਲ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਕਿ ਮੈਂ ਚਾਹਾਂ ਵੀ ਆਪ ਨੂੰ ਵੋਟਾਂ ਪੈਣੀਆਂ ਚਾਹੀਦੀਆਂ। ਉਹਨਾਂ ਨੇ ਵੀ ਕਿਹਾ ਆਪ ਵਾਲੇ ਮੇਰੇ ਮਾਸੀ ਦੇ ਪੁੱਤ ਲੱਗਦੇ ਆ, ਲੇਕਿਨ ਇਹ ਅਫਵਾਹ ਜ਼ਰੂਰ ਉੱਥੇ ਫੈਲੀ ਹੋਈ ਸੀ। ਸੋ ਕਈ ਥਾਵਾਂ ਤੇ ਕਲੈਰਿਟੀ ਨਹੀਂ ਸੀ ਵੀ ਇਹਨਾਂ ਦਾ ਗੱਠਜੋੜ ਹੈ ਕਿ ਨਹੀਂ ਹੈ। ਇਸੇ ਕਰਕੇ ਤੁਸੀਂ ਵੇਖਿਆ ਰਾਹੁਲ ਤੇ ਪ੍ਰਿਯੰਕਾ ਨੇ ਬਹੁਤੀ ਆਲੋਚਨਾ ਵੀ ਨਹੀਂ ਕੀਤੀ ਆਪ ਸਰਕਾਰ ਦੀ, ਔਰ ਆਪ ਵਾਲਿਆਂ ਨੇ ਵੀ ਬਹੁਤੀ ਆਲੋਚਨਾ ਕਾਂਗਰਸ ਦੀ ਨਹੀਂ ਕੀਤੀ, ਉਹ ਵੀ ਆਪਣਾ ਹਮਲਾ ਬੀਜੇਪੀ ਜਾਂ ਅਕਾਲੀ ਦਲ ਦੇ ਉੱਪਰ ਹੀ ਕਰਦੇ ਰਹੇ ਆ। ਸੋ ਇਸ ਕਰਕੇ ਹਾਲੀ ਪੰਜਾਬ ਦੀ ਸਿਚੁਏਸ਼ਨ ਕਲੀਅਰ ਨਹੀਂ, ਬਟ ਅਦਰਵਾਈਜ਼ ਇੰਡੀਆ ਦੇ ਬਾਰੇ ਜਿਹੜੇ ਐਗਜ਼ਿਟ ਪੋਲਸ ਆਏ ਉੱਥੋਂ ਬੜਾ ਕਲੀਅਰ ਆ। ਵੈਸੇ ਤਾਂ ਐਗਜ਼ਿਟ ਪੋਲ ਕਈ ਵਾਰ ਗਲਤ ਵੀ ਹੋ ਜਾਂਦੇ, ਲੇਕਿਨ ਐਗਜ਼ਿਟ ਪੋਲਸ 6-7 ਜਿਹੜੇ ਨੇ ਉਹ ਕਹਿ ਰਹੇ ਨੇ ਕਿ ਭਾਜਪਾ ਐਨਡੀਏ ਦੀ ਸਰਕਾਰ ਬਣਨ ਜਾ ਰਹੀ ਆ, ਇੰਡੀਆ ਬਲਾਕ ਨੂੰ ਕਾਮਯਾਬੀ ਨਹੀਂ ਮਿਲੇਗੀ। ਹਾਲਾਂਕਿ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਮਲਿਕਾਰਜੁਨ ਖਰਗੇ, ਉਹਨਾਂ ਨੇ ਕਿਹਾ ਜੀ ਸਾਨੂੰ 295 ਸੀਟਾਂ ਤੋਂ ਵੱਧ ਸੀਟਾਂ ਆਉਣਗੀਆਂ, ਪਰ ਉਧਰ ਜੇਪੀ ਨਾਡਾ ਜਿਹੜਾ ਬੀਜੇਪੀ ਲੀਡਰ ਨੇ ਉਹਨਾਂ ਕਿਹਾ ਜੀ ਸਾਨੂੰ ਐਨਡੀਏ ਨੂੰ 400 ਸੀਟਾਂ ਵੱਧ ਆਉਣਗੀਆਂ, 400 ਤੋਂ ਵੱਧ, ਔਰ ਬੀਜੇਪੀ ਨੂੰ 370 ਤੋਂ ਵੱਧ। ਸੋ ਦੇਖਦੇ ਹਾਂ ਫਾਈਨਲੀ ਕੀ ਨਤੀਜੇ ਆਉਂਦੇ ਆ।